ਪੰਜਾਬ ਸਰਕਾਰ ਵੱਲੋਂ ਲੋਕਾਂ ਨੂੰ ਵਧੀਆ ਸਿਹਤ ਸਹੂਲਤਾਂ ਦੇਣ ਦੇ ਦਾਅਵਿਆਂ ਦੀ ਫੂਕ ਉਸ ਸਮੇਂ ਨਿਕਲੀ ਦੇਖੀ ਗਈ ਜਦੋਂ ਸਰਕਾਰੀ ਹਸਪਤਾਲ ਨਾਦਾ ਵਿਖੇ ਲਾਈਨ ਵਿੱਚ ਖੜੀਆਂ ਇਹ ਮਹਿਲਾਵਾਂ ਘੰਟਿਆਂ ਵੱਧੇ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੀਆਂ ਸਨ ਕਿਉਂਕਿ ਪੰਜਾਬ ਸਰਕਾਰ ਦੇ ਦਾਅਵੇ ਦੇ ਉਲਟ ਡਾਕਟਰਾਂ ਦੀ ਕਮੀ ਕਰਕੇ ਰੋਜ਼ਾਨਾ ਇੱਥੇ ਸੈਂਕੜੇ ਮਰੀਜ਼ ਕਈ ਕਈ ਘੰਟੇ ਲਾਈਨ ਵਿੱਚ ਖੜੇ ਨਜ਼ਰ ਆਉਂਦੇ ਹਨ ਸਿਵਲ ਹਸਪਤਾਲ ਲਾਬਾ ਵਿਖੇ ਗੈਨੀ ਵਿਭਾਗ ਵਿੱਚ ਦੋ ਸਰਕਾਰੀ ਡਾਕਟਰਾਂ ਦੇ ਪਦ ਹਨ ਪਰੰਤੂ ਇੱਥੇ ਫਿਲਹਾਲ ਸਿਰਫ ਇੱਕ ਡਾਕਟਰ ਹੀ ਮਹਿਲਾਵਾਂ ਦਾ ਚੈੱਕਅਪ ਕਰ ਰਿਹਾ ਹੈ ਜਦਕਿ ਦੂਸਰੀ ਡਾਕਟਰ ਮੈਡੀਕਲ ਸੁੱਤੀ ਤੇ ਚੱਲ ਰਹੇ ਹਨ ਜਿਸ ਕਰਕੇ ਇੱਕ ਡਾਕਟਰ ਵੱਲੋਂ ਰੋਜ਼ਾਨਾ 100 ਤੋਂ ਜ਼ਿਆਦਾ ਮਰੀਜ਼ਾਂ ਦੀ ਓਪੀਡੀ ਲੈਣੀ ਪੈ ਰਹੀ ਹੈ ਇਸ ਤੋਂ ਇਲਾਵਾ ਆਪਰੇਸ਼ਨ ਦੇ ਸਮੇਂ ਇਹ ਮਰੀਜ਼ ਹੋਰ ਜ਼ਿਆਦਾ ਪਰੇਸ਼ਾਨ ਹੋ ਰਹੇ ਹਨ ਕਿਉਂਕਿ ਆਪਰੇਸ਼ਨ ਵੀ ਉਸੇ ਡਾਕਟਰ ਵੱਲੋਂ ਕੀਤਾ ਜਾਂਦਾ ਹੈ ਇਸ ਸਮੱਸਿਆ ਤੋਂ ਬਾਅਦ ਮਰੀਜ਼ਾਂ ਦੀਆਂ ਸਮੱਸਿਆਵਾਂ ਦਾ ਅੰਤ ਨਹੀਂ ਹੁੰਦਾ ਕਿਉਂਕਿ ਜ਼ਿਆਦਾਤਰ ਮਹਿਲਾਵਾਂ ਮਰੀਜ਼ਾਂ ਨੂੰ ਅਲਟਰਾਸਾਉਂਡ ਦੀ ਬਹੁਤ ਜ਼ਰੂਰਤ ਹੁੰਦੀ ਹੈ। ਪ੍ਰੰਤੂ ਨਾ ਬਾ ਹਸਪਤਾਲ ਵਿਖੇ ਸਿਰਫ ਇੱਕ ਹੀ ਬਲੈਕ ਐਂਡ ਵਾਈਟ ਅਲਟਰਾਸਾਉਂਡ ਦੀ ਮਸ਼ੀਨ ਲਗਾਈ ਗਈ ਹੈ ਜਿਸ ਲਈ ਇੱਕ ਹੀ ਡਾਕਟਰ ਹੈ। ਮਰੀਜ਼ ਜ਼ਿਆਦਾ ਹੋਣ ਕਰਕੇ ਹਸਪਤਾਲ ਦੇ ਸਟਾਫ ਵੱਲੋਂ ਮਰੀਜ਼ਾਂ ਨੂੰ ਇੱਕ-ਇੱਕ ਮਹੀਨੇ ਤੱਕ ਦਾ ਇੰਤਜ਼ਾਰ ਕਰਨ ਦੀਆਂ ਤਾਰੀਖਾਂ ਦਿੱਤੀਆਂ ਜਾ ਰਹੀਆਂ ਹਨ। ਫਿਰ ਕਿਵੇਂ ਮਹਿਲਾ ਮਰੀਜ਼ ਕਿਸ ਤਰ੍ਹਾਂ ਆਪਣੇ ਇਲਾਜ ਕਰਵਾ ਸਕਦੇ ਹਨ? ਮਜਬੂਰੀ ਵਾਸੋਂ ਉਹਨਾਂ ਨੂੰ ਪ੍ਰਾਈਵੇਟ ਕਲੀਨਿਕ ਤੋਂ ਅਲਟਰਾਸਾਉਂਡ ਕਰਵਾਉਣਾ ਪੈ ਰਿਹਾ ਹੈ ਜਿਸ ਕਰਕੇ ਗਰੀਬ ਅਤੇ ਲੋੜਵੰਦ ਲੋਕ 200 ਦੀ ਬਜਾਏ 700 ਰੁਪਏ ਬਲੈਕ ਐਂਡ ਵਾਈਟ ਅਲਟਰਾਸਾਉਂਡ ਦਾ ਦੇ ਰਹੇ ਹਨ ਅਤੇ ਆਪਣੀ ਲੁੱਟ ਕਰਵਾ ਰਹੇ ਹਨ ਇਸ ਤੋਂ ਇਲਾਵਾ ਸਿਵਲ ਹਸਪਤਾਲ ਨਾਭਾ ਵਿਖੇ ਕੋਈ ਵੀ ਕਲਰ ਅਲਟਰਾਸਾਉਂਡ ਨਹੀਂ ਹੈ ਜਿਸ ਕਰਕੇ ਮੀਜਾ ਨੂੰ 1900 ਰੁਪਏ ਪ੍ਰਾਈਵੇਟ ਕਲੀਨਕਾਂ ਨੂੰ ਦੇ ਕੇ ਅਲਟਰਾਸਾਉਂਡ ਕਰਵਾਉਣਾ ਪੈ ਰਿਹਾ ਹੈ ਜੋ ਗਰੀਬ ਵਿਅਕਤੀ ਲਈ ਵੱਡੀ ਮੁਸ਼ਕਲ ਦਾ ਕਾਰਨ ਹੈ ਇਹ ਸਮੱਸਿਆਵਾਂ ਦੇ ਹੱਲ ਲਈ ਸਰਕਾਰ ਵੱਲੋਂ ਇੱਕ ਪ੍ਰਾਈਵੇਟ ਗੀਤੋ ਅਲਟਰਾਸਾਉਂਡ ਕਲੀਨਿਕ ਨੂੰ ਵੀ ਨਿਰਧਾਰਤ ਕੀਤਾ ਗਿਆ ਹੈ ਜਿੱਥੇ ਸਰਕਾਰੀ ਹਸਪਤਾਲ ਨਾਭਾ ਵਿਖੇ 200 ਰੁਪਏ ਦੀ ਪਰਤੀ ਕਟਵਾ ਕੇ ਪ੍ਰਾਈਵੇਟ ਅਲਟਰਾਸਾਉਂਡ ਵੀ ਬਿਨਾਂ ਕੋਈ ਵਾਧੂ ਪੈਸਾ ਦਿੱਤੇ ਕਰਵਾ ਸਕਦੇ ਹਨ ਪਰੰਤੂ ਇਸ ਗੱਲਬਾਰੇ ਨਾ ਤਾਂ ਹਸਪਤਾਲ ਪ੍ਰਸ਼ਾਸਨ ਅਤੇ ਨਾ ਹੀ ਕਿਸੇ ਡਾਕਟਰ ਵੱਲੋਂ ਮਰੀਜ਼ਾਂ ਨੂੰ ਦੱਸਿਆ ਗਿਆ ਹੈ ਜਿਸ ਕਰਕੇ ਮਰੀਜ਼ ਉਸੇ ਡਾਕਟਰ ਕੋਲੋਂ 500 ਰੁਪਏ ਵੱਧ ਦੇ ਕੇ ਅਲਟਰਾਸਾਉਂਡ ਕਰਵਾਉਣ ਲਈ ਮਜਬੂਰ ਹਨ ਮਰੀਜ਼ਾਂ ਲਈ ਕੋਹਰ ਮੁਸੀਬਤ ਗਰਮੀ ਦੀ ਹੈ ਕਿਉਂਕਿ ਸਵੇਰ ਤੋਂ ਹੀ ਆਪਣੀ ਬਾਰੀ ਦੀ ਇਡੀ ਕਰ ਰਹੀਆਂ ਮਹਿਲਾਵਾਂ ਲਈ ਸਿਰਫ ਇੱਕ ਹੀ ਪੱਖਾ ਸਹਾਰਾ ਹੈ ਹੋਰ ਕੀ ਕਹਿਣਾ ਹੈ ਪ੍ਰੇਸ਼ਾਨੀਆਂ ਚੱਲ ਰਹੇ ਮਰੀਜ਼ਾਂ ਦਾ ਅਤੇ ਡਾਕਟਰ ਸਾਹਿਬਾਨ ਦਾ ਉਹ ਦੇਖਦਿਆਂ ਨਾਭਾ ਤੋਂ ਪੱਤਰਕਾਰ ਗੁਰਮukh Singh ਪੋਜੋ ਮਾਜਰੀ ਦੀ ਵਿਸ਼ੇਸ਼ ਰਿਪੋਰਟ ਕੀ ਨਾਮ ਹੈ ਤੁਹਾਡਾ ਮਰਨੋ ਦਲਜੀਤ ਸਿੰਘ ਜੀ ਕਿਸਤਾ ਇਲਾਜ ਕਰਵਾਉਣ ਤੁਸੀਂ ਹਸਪਤਾਲ ਜੀ ਮੈਂ ਆਪਣੀ ਵਾਈਫ ਦਾ ਇਲਾਜ ਕਰਾਉਣਾ ਜੀ ਕੀ ਸਮੱਸਿਆ ਆਈ ਸਾਰੀ ਜੀ ਇੱਥੇ ਅਲਟਰਾਸਾਉਂਡ ਦੀ ਬਹੁਤ ਸਮੱਸਿਆ ਜੀ ਇੱਥੇ ਜੀ ਜੀ ਇੱਕ ਤਾਂ ਹੀ ਅੰਦਰ ਨਹੀਂ ਹੁੰਦੀ ਅਲਟਰਾਸਾਉਂਡ ਜੀ ਜਿਹੜੀ ਰੰਗੀਨ ਅਲਟਰਾਸਾਉਂਡ ਆਈ ਉਹ ਬਾਹਰ ਹੁੰਦੀ ਹੈ ਜੀ ਅੱਛਾ ਜੀ ਬਸ ਇਹੀ ਪ੍ਰੋਬਲਮ ਹੈ ਗਰੀਬ ਬੰਦੇ ਆਂ ਅਸੀਂ ਦਿਹਾੜੀ ਦੇ ਉੱਤੇ ਵਾਲੇ ਇੰਨੇ-ਇੰਨੇ ਮਹਿੰਗੇ ਅਲਟਰਾਸਾਉਂਡ ਕਿੱਥੋਂ ਕਰਾਈਏ ਜੀ ਅਸੀਂ ਸਰਕਾਰ ਤਾਂ ਕਹਿੰਦੀ ਹਸਪਤਾਲਾਂ 'ਚ ਬੜੇ ਸਾਧਨ ਹੋ ਗਏ ਪ੍ਰਾਈਵੇਟ ਤੋਂ ਉੱਪਰ ਹੋ ਗਏ ਕੀ ਲੱਗਦਾ ਵੀ ਰੰਗीन ਅਲਟਰਾਸਾਉ ਕਈ ਬੰਦੇ ਨੂੰ ਜਿਆਦਾ ਮੁਸ਼ਕਲ ਆਈ ਬਾਹਰੇ ਕਰਾਉਣੀ ਪੈਂਦੀ ਹੈ ਅਲਟਰਾਸਾਉਂਡ ਦਰਜਨਾ ਮਰੀਜ਼ ਰੋਜ਼ ਬਾਹਰ ਜਾ ਰਹੇ ਨੇ ਹਾਂ ਜੀ ਹਾਂ ਬਾਹਰੇ ਹੁੰਦੀ ਹੈ ਬਖਸ ਜ਼ਿਆਦਾਤਰ ਬਾਹਰੀ ਹੁੰਦੀ ਜਿਹੜੇ ਬਲੈਕ ਐਂਡ ਵਾਈਟ ਅਲਟਰਾਸਾਉਂਡ ਨੇ ਉਹਨੂੰ ਕਿੰਨੀ ਕ ਦਿੱਕਤ ਹੋ ਰਹੀ ਹੈ ਹਸਪਤਾਲ ਦੇ ਵਿੱਚ ਉਹਨੂੰ ਕਿੰਨਾ ਟਾਈਮ ਮਿਲ ਰਿਹਾ ਜੀ ਉਹ ਚ ਵੀ ਦਿੱਕਤਾਂ ਆ ਰਹੀ ਹੈ ਜੀ ਆਪਾਂ ਨੂੰ ਕੀ ਦਿੱਕਤਾਂ ਆ ਰਹੀਆਂ ਮਿਲ ਜਾਂਦੀਆਂ ਦੱਸਿਆ ਉਸ ਨੂੰ ਕਿਵੇਂ ਜਿੰਨਵਾਤ ਤੱਕ ਆ ਰਹੀਆਂ ਮਿੰਨੇ ਬਾਤ ਰਹੀ ਕਿ ਮਿਲਦੀ ਹੈ ਜੋਦੀ ਤੇ ਉੱਚ ਵੀ ਪ੍ਰੋਬਲਮ ਇਹ ਆਉਂਦੀ ਹੈ ਆਪਾਂ ਨੂੰ ਆ ਕੀ ਲੱਗਦਾ ਕਿਸ ਤਰ੍ਹਾਂ ਦੇ ਹਸਪਤਾਲ ਹੋਣੇ ਚਾਹੀਦੇ ਨੇ ਪੰਜਾਬ ਦੇ ਬਦਿਆ ਹੋਣੇ ਚਾਹੀਦੇ ਨੇ ਜਿੰਨਾ ਸਾਰਾ ਇਲਾਜ ਹੋਣਾ ਚਾਹੀਦਾ ਹੀ ਆਪਾਂ ਨੂੰ ਹਾਂਜੀ ਕੀ ਕੀ ਸਮੱਸਿਆ ਹਸਪਤਾਲ ਦੇ ਵਿੱਚ ਖਾਸ ਤੌਰ ਤੇ ਲੇਡੀਜ਼ ਜਨਾਨਾ ਜਿਹੜੇ ਹਸਪਤਾਲ ਆਉਦੇ ਆ ਰਹੀ ਹੈ ਜੀ ਸਮੱਸਿਆ ਜੀ ਬਸ ਇਹ ਰੰਗੀ ਲਾਟਰ ਸੌਨ ਕਰਵਾਉਣੀ ਹੈ ਜੀ ਉਹ ਉਹਦੇ ਅੰਦਰ ਹੋ ਨਹੀਂ ਸਕਦੀ ਜੀ ਉਹ ਅੰਦਰ ਹੋ ਨਹੀਂ ਸਕਦੀ ਤੇ ਬਾਹਰ ਬਾਹਰ ਵਾਰੇ ਲਿਖੀ ਹੋਈ ਹੈ 1800 ਸਭ ਤੋਂ 1800 ਤੋਂ ਸਟਾਰਟਿੰਗ ਹੈ 1850 ਰੁਪਏ ਹਾਂਜੀ ਮੈਂ ਕੀ ਦੱਸ ਰਹੀ ਨਹੀਂ ਬਾਹਰ ਹੀ ਅੰਦਰ ਨੂੰ ਹੋ ਰਹੀ ਜੀ ਵੀ ਮਹਿਲਾਵਾਂ ਨੂੰ ਬੜੇ ਮੁਸ਼ਕਿਲ ਹੈ ਇਹ ਗਰੀਬ ਘਰਾਂ ਦੀ ਵੀ ਮੇਰੇ ਹਾਂਜੀ ਇਹ ਅੰਦਰ ਹੋਣੀ ਚਾਹੀਦੀ ਆ ਰੰਗੀਲੀ ਕੀ ਮੰਗ ਕਰਦੇ ਹੋ ਸਰਕਾਰ ਨੂੰ ਹਸਪਤਾਲ ਸਰਕਾਰੀ ਹਸਪਤਾਲਾਂ ਦੇ ਵਿੱਚ ਕੀ ਕਿਸ ਤਰ੍ਹਾਂ ਦੀ ਮਸ਼ੀਨਰੀ ਹੋਣੀ ਚਾਹੀਦੀ ਵਧੀਆ ਹੋਣੀ ਚਾਹੀਦੀ ਆ ਰੰਗੀਲੀ ਜਿਹੜੀ ਬਲੈਕ ਐਂਡ ਵਾਈਟ ਡਾਕਟਰ ਸਾਹੂਨ ਲੈ ਕੇ ਕਿੰਨੀ ਕਿ ਮੁਸ਼ਕਿਲ ਆ ਰਹੀ ਕਿੰਨੇ ਕਿ ਡੇਟ ਮਿਲ ਰਹੀ ਹੈ ਉਹਨਾਂ ਨੂੰ ਉਹ ਮਹੀਨੇ ਬਾਅਦ ਮਿਲਦੀ ਹੈ ਲੈਡੀਜ਼ ਲਈ ਫਿਰ ਬੜਾ ਮੁਸ਼ਕਿਲ ਹੈ ਜਿਹਨਾਂ ਨੇ ਪ੍ਰੈਗਨਨਸੀ ਚ ਜਿਹੜੀ ਲੇਡੀਜ਼ ਹੁੰਦੀਆਂ ਨੇ ਹਾਂਜੀ ਤਾਂ ਮਹਿਲਾਵਾਂ ਨੂੰ ਸਰਕਾਰੀ ਹਸਪਤਾਲ ਨਾਬਾ ਵਿਖਿਆ ਰਹੀ ਹੈ ਖਾਸ ਤੌਰ ਤੇ ਜਿਹੜੀ ਪ੍ਰੈਗਨੈਂਟ ਲੇਡੀਜ਼ ਜੀ ਸਰ ਪ੍ਰੈਗਨੈਂਟ ਹੈਡੀ ਨੂੰ ਜੀ ਇੱਕ ਤਾਂ ਜੀ ਮਤਲਬ ਕਿ ਉਹ ਹੈਡਮ ਮਤਲਬ ਕਿ ਇਕੱਲੇ ਨੇ ਜੀ ਉਹ ਜੀ ਮਤਲਬ ਕਿ ਬਹੁਤ ਜ਼ਿਆਦਾ ਭੇੜ ਹੁੰਦੀ ਹੈਗੀ ਜੀ ਤੇ ਜੀ ਸਾਨੂੰ ਉੱਥੇ ਇਹ ਮਤਲਬ ਕਿ ਬੈਠਣ ਦਾ ਕੋਈ ਹੋਣੀਗਾ ਪ੍ਰਬੰਧ ਨਹੀਂ ਹੈ ਪ੍ਰਬੰਧ ਨਹੀਂ ਹੈ ਗਰਮੀ ਬਹੁਤ ਆ ਜੀ ਪੱਖੇ ਵਗੈਰਾ ਉਹ ਘਟ ਨਹੀਂ ਜੀ ਜੀ ਸੰਖਿਆ ਵਧ ਹੁੰਦੀ ਹੈ ਪੱਖੇ ਘਟ ਹੁੰਦੇ ਹਾਂਜੀ ਡਾਕਟਰ ਦੀ ਲੋੜ ਹੈ ਇੱਕ ਹੋਰ ਡਾਕਟਰ ਦੀ ਲੋੜ ਹੈ ਹਾਂਜੀ ਠੀਕ ਹੈ ਜ਼ਰੂਰਤਾ ਜੀ ਇਹ ਮਤਲਬ ਕਿਸ ਗੱਲ ਦੀ ਜੀ ਤੇ ਜਿਹੜਾ ਅਲਟਰਾਸਾਉਂ ਨੂੰ ਲੈ ਕੇ ਦਿੱਕਤ ਆ ਰਹੀ ਹੈ ਗਰੀਬ ਖਾਸ ਤੌਰ ਤੇ ਗਰੀਬ ਮਹਿਲਾਵਾਂ ਨੂੰ ਕੀ ਸਮੱਸਿਆ ਕੀ ਆ ਜੀ ਸਰ ਜੀ ਮਨ ਲੇ ਕੇ ਅਲਟਰਾਸਾਉਂਡ ਵੈਸੇ ਤਾਂ ਅੰਦਰੋਂ ਬਲੈਕ ਨਵਾਈਟ ਅੰਦਰੋਂ ਹੁੰਦੀ ਆ ਤੇ ਪਰ ਮਨ ਲੇ ਕੇ ਉਹਦੇ ਵਿੱਚ ਟਾਈਮਿੰਗ ਬਹੁਤ ਲੱਗਦੀ ਆ ਕੋਸ ਤਾਂ ਮਨ ਲੇ ਕੇ ਜਿਸ ਦਿਨ ਅਲਟਰਾਸਾਉਂਡ ਹੋਣੇ ਸਾਰੇ ਸਾਰੇ ਤਿੰਨ ਫੁੱਟ ਜਾਂਦਾ ਜੀ ਤੇ ਜੇ ਡੇਟ ਮਿਲ ਰਹੀ ਹੈ ਉਹ ਕੰਨੀ ਜੀ ਡੇਟ ਮਿਲ ਰਹੀ ਹੈ ਜੀ 15 ਦਿਨਾਂ ਬਾਅਦ ਇੰਨੇ ਬਾਅਦ ਲੇਕਿਨ ਮਹਿਲਾਵਾਂ ਨੂੰ ਤਾਂ ਮੌਕੇ ਤੇ ਕਰਵਾਉਣੀ ਪੈਂਦੀ ਹੋਊਗੀ ਖਾਸ ਤੌਰ ਤੇ ਜਿਹੜੇ ਪ੍ਰੈਗਨੈਂਟ ਲੇਡੀਜ਼ ਨੇ ਉਹਨਾਂ ਨੂੰ ਤਾਂ ਹਾਂ ਜੀ ਕਰਵਾਉਣੀ ਤਾਂ ਪੈਂਦੀ ਪਰ ਟਾਈਮਿੰਗ ਦਿੰਦੇ ਨੇ ਜੀ ਬਾਹਰੋਂ ਕਰਾ ਰਹੇ ਸਾਰੇ ਜਾਰੇ ਜੀ ਖਾਂਗੀਆਂ ਕਰਵਾਉਂਦੇ ਨੇ ਬਾਹਰੋਂ ਮਤਲਬ ਕਿ ਬਾਕੀ ਜੀ ਮਤਲਬ ਕਿ ਅੰਦਰੋਂ ਫਿਰ ਟਾਈਮਿੰਗ ਦੀ ਸਰਕਾਰ ਕਹਿੰਦੀ ਆ ਵੀ ਹਸਪਤਾਲਾਂ ਚ ਪ੍ਰਾਈਵੇਟ ਕਰਤੇ ਕੀ ਲੱਗਦਾ ਵੀ ਇਹ ਸਹੂਿਦਾਵਾਂ ਹਸਪਤਾਲ ਚ ਹੋਣੀ ਚਾਹੀਦੀਆਂ ਨੇ ਹੋਣੀਆਂ ਤਾਂ ਚਾਹੀਦੀਆਂ ਨੇ ਪਰ ਹੈ ਨਹੀਂ ਗਈ ਸੋ ਬਹੁਤ ਮੁਸ਼ਕਲ ਆ ਰਿਹਾ ਸਵੇਰੇ 9 ਵਜੇ ਦੇ ਬੈਠੇ ਆ 12 ਵਜੇ ਨਾਲੇ ਹੋ ਗਏ ਕੱਲ ਅਲਟਰਾਸਾਉਂਡ ਲਿਖਿਆ ਸੀ ਅਲਟਰਾਸਾਉਂਡ ਕਰਾ ਕੇ ਅਸੀਂ ਆਏ ਦਿਖਾਉਣ ਵਾਸਤੇ ਕਹਿੰਦੇ ਮੈਡਮ ਆਪਰੇਸ਼ਨਾਂ ਦੇ ਫਿਰ ਵੀ ਸਾਨੂੰ 1 ਵਜੇ ਗਏ ਉੱਥੇ ਵੀ ਸ਼ਾਇਦ ਮੈਡਮ ਮੇਰੇ ਜਾਣਗੇ ਪਰ ਅਸੀਂ ਅੱਜ 9 ਵਜੇ ਦੇ ਆ ਕੇ ਬੈਠੇ ਆ ਬਹੁਤ ਜ਼ਿਆਦਾ ਅੱਜ ਤਾਂ ਭੀੜ ਕੜ ਗਈ ਪਹਿਲਾਂ ਬਹੁਤ ਜ਼ਿਆਦਾ ਭੀੜ ਸੀ ਇੱਥੇ ਕਿਉਂ ਅਲਟਰਾਸਾਉਂਡ ਕਿੱਥੋਂ ਅੰਦਰੋਂ ਕਰਾਇਆ ਬਾਰ ਬਾਰ ਅਲਟਰਾਸਾਉਂਡ ਅੰਦਰੋਂ ਕਰਾਇਆ ਸੀ ਹਾਂ ਉਹ ਡੇਟ ਮਿਲ ਜਾਂਦੀ ਉੱਥੇ ਡੇਟ ਮਹੀਨੇ ਬਾਅਦ ਮਿਲੀ ਸਰ ਮਹੀਨੇ ਬਾਅਦ ਆਇਆ ਸੀ ਨਹੀਂ ਫਿਰ ਜਿਹੜੇ ਲੇਡੀਜ਼ ਪ੍ਰੈਗਨੈਂਟ ਲੇਡੀ ਨੇ ਉਹਨਾਂ ਨੂੰ ਮਹੀਨੇ ਦੀ ਕੋਈ ਦਿੱਕਤ ਨਹੀਂ ਆਉਂਦੀ ਵਿੱਚੋਂ ਕਈ ਵਾਰ ਕੋਈ ਵਿੱਚੇ ਕਈ ਵਾਰੀ ਪ੍ਰੋਬਲਮ ਆ ਜਾਂਦੀ ਪੇਟ 'ਚ ਦਰਦ ਹੋਊਂਗੇ ਫਿਰ ਦਿਖਾਉਂਦੇ ਆ ਵੀ ਡੇਟ ਸ਼ਾਰਟ ਕਰ ਦੋ ਡੇਟ ਕਰ ਦੇਣੀ ਹੈ ਕਿ ਸ਼ਾਰਟ ਫਿਰ ਇਹ ਕਹਿੰਦੇ ਫਿਰ ਇਹ ਕਹਿੰਦੇ ਨੇ ਵੀ ਬਾਹਰੋਂ ਕਰਾ ਲਓ ਤੁਸੀਂ ਫਿਰ ਬਾਹਰੋਂ 1800 1900 ਇਸ ਕਰਕੇ ਫਿਰ ਗਰੀਬੰਦਾ ਕਿੱਥੇ ਜਾਏਗਾ ਇੱਥੇ ਹੀ ਆਊਗਾ ਧੱਕੇ ਆ ਕੇ ਸਰਕਾਰ ਦਾਵਾ ਕਰਦੀ ਹੈ ਸਰਕਾਰੀ ਹਸਪਤਲ ਪ੍ਰਾਈਵੇਟ ਤੋਂ ਵਧੀਆ ਨੇ ਕੀ ਲੱਗਦਾ ਵੀ ਕਿਸ ਤਰ੍ਹਾਂ ਦੀ ਸਹੂਲਤਾਂ ਨੇ ਨਹੀਂ ਪੈਸੇ ਵਧੇ ਤਾਂ ਆਪਾਂ ਕਹਿੰਦੇ ਫ੍ਰੀ ਹੈ ਤੇ ਸਾਰਾ ਕੁਝ ਬਟ ਜਦੋਂ ਟਾਈਮ ਖਰਾਬ ਹੁੰਦਾ ਬੰਦੇ ਦਾ ਉਹ ਉਹਦੀ ਪਰਭਾਈ ਨਹੀਂ ਹੋ ਸਕਦੀ ਅਸੀਂ ਕੰਮ ਦਿਹਾੜੀ ਤੋੜ ਕੇ ਆਏ ਇੱਥੇ 9 ਵਜੇ ਜਾਣਾ ਹੁੰਦਾ ਕੰਮ ਤੇ 9 ਵਜੇ ਦਾ ਮਣਾ ਇੱਥੇ ਆ ਆਇਆ ਫਿਰ ਕੰਮ ਤੇ ਜਾਊਗਾ ਫਿਰ ਉੱਥੋਂ ਗਾਣਾ ਪਹਿਣਗੀਆਂ ਵੀ ਕਿੱਥੇ ਸੀ ਇਹਨਾਂ ਟਾਈਮ ਤੁਸੀਂ ਇੱਥੇ ਇਹੀ ਕੋ ਜਾ ਹੋਰ ਕੁਝ ਨਹੀਂ ਹੈਗਾ ਤੇ ਪੀੜ ਬਹੁਤ ਹੈ ਇੱਥੇ ਡਾਕਟਰ ਦੀ ਵੀ ਘਾਟ ਆ ਤੇ ਮਸ਼ੀਨ ਦੀ ਵੀ ਘਾਟ ਆ ਮਸ਼ੀਨ ਦੀ ਵੀ ਘਾਟ ਆ ਡਾਕਟਰ ਇੱਥੇ ਦੋਵੇਂ ਤਿੰਨ ਹੋਣੇ ਚਾਹੀਦੇ ਇੱਕ ਡਾਕਟਰ ਆ ਇੱਥੇ ਇੱਕ ਦੋ ਹੋਰ ਹੋਣੇ ਚਾਹੀਦੇ ਜਿਹੜੀ ਉਹ ਅਲਟਰਾਸਾਉਂਡ ਮਸ਼ੀਨ ਉਹ ਵੀ ਇੱਕੋ ਹੀ ਆ ਇੱਕੋ ਆ ਉਹ ਸਿੰਗਲ ਆ ਮੁਸ਼ਕਿਲ ਆਦੀਆ ਮਰੀਜ਼ਾਂ ਨੂੰ ਥੋੜਾ ਜਿਹਾ ਬਾਹਰ ਵੇਟ ਕਰਨ ਦੀ ਥੋੜਾ ਜਿਹਾ ਕਾਫੀ ਸਵੇਰੇ ਆਉਂਦੇ ਨੇ ਦੁਪਹਿਰ ਤੱਕ ਉਮਦਬਾਰੀ ਆਉਂਦੇ ਕੀ ਲੱਗਦਾ ਮੈਨੂੰ ਕਿ ਹੱਲ ਕੀ ਹੈ ਡਾਕਟਰ ਇੱਕੋ ਦੋ ਸੀ ਕੱਲ ਨੂੰ ਹਾਂਜੀ ਮੈਂ ਕੱਲੀ ਹਾਂ ਤੇ ਹੱਲ ਤਾਂ ਇਹੀ ਹੈ ਵੀ ਅਸੀਂ ਸਾਰੇ ਅੰਡਰਸਟਾਫਡ ਹਾਂ ਡਾਕਟਰਸ ਵੀ ਸਟਾਫ ਨਰਸਿਸ ਵੀ ਤੇ ਮਤਲਬ ਜੇ ਜ਼ਿਆਦਾ ਡਾਕਟਰ ਹੋਣਗੇ ਤਾਂ ਸ਼ਾਇਦ ਜ਼ਿਆਦਾ ਅਸੀਂ ਛੇਤੀ ਛੇਤੀ ਪੇਸ਼ੈਂਟ ਦੇਖ ਸਕਾਂਗੇ ਮੈਡਮ ਅਲਟਰਾਸਾਉਂਡ ਦੀ ਡੇਟ ਬੜੀ ਲੰਬੀ ਮਿਲਦੀ ਹੈ ਮਹੀਨਾ ਮਹੀਨਾ ਲੋਕਾਂ ਨੂੰ ਇੰਤਜ਼ਾਰ ਕਰਨਾ ਪੈਂਦਾ ਹੈ ਮਜਬੂਰੀ ਚ ਪ੍ਰਾਈਵੇਟ ਕਰਨਾ ਪੈ ਰਿਹਾ ਕੀ ਲੱਗਦਾ ਮੈਨੂੰ ਮਸ਼ੀਨ ਦੀ ਗਿਣਤੀ ਘਟਾ ਦਿੱਤਾ ਚ ਕੀ ਦਿੱਕਤ ਕਿੱਥੇ ਆ ਰਹੀ ਹੈ ਪੇਸ਼ੈਂਟ ਲੋਡ ਬਹੁਤ ਜ਼ਿਆਦਾ ਹੈ ਇੱਕ ਤਾਂ ਤੇ ਮਤਲਬ ਡਾਕਟਰ ਵੀ ਘਟਨੇ ਤੇ ਉਸ ਕਰਕੇ ਹੋ ਸਕਦਾ ਵੀ ਪੇਸ਼ੈਂਟ ਨੂੰ ਲੇਟ ਡੇਟ ਮਿਲਦੀ ਹੋਵੇ ਇਹ ਪ੍ਰੋਬਲਮ ਆ ਰਹੀ ਹੈ ਮੈਂ ਕੋਈ ਲਿਖ ਕੇ ਭੇਜਿਆ ਕੋਈ ਗਵਰਨਮੈਂਟ ਨੂੰ ਕੋਈ ਕਿਹਾ ਪੀਲ ਕੀਤੀ ਵੀ ਸ਼ਾਇਦ ਵੀ ਥੋੜੀ ਮਸ਼ੀਨ ਬਿਲਕੁਲ ਇਹ ਤਾਂ ਮਤਲਬ ਇਹ ਤਾਂ ਰੂਟੀਨ ਚ ਜਾਂਦੀ ਹੀ ਨਹੀਂ ਕੰਪਲੇਂਟਸ ਆਉਂਦੀਆਂ ਇਹਦੇ ਬਾਰੇ ਤੁਹਾਨੂੰ ਜ਼ਿਆਦਾ ਜਾਣਕਾਰੀ ਐਸਐਮਓ ਮੈਮ ਦੇ ਦੇਣਗੇ ਵੈਸੇ ਪਰ ਮੇਨ ਆਪਣਾ ਜਿਹੜਾ ਪ੍ਰੋਬਲਮ ਆਉਂਦੀ ਹੈ ਉਹ ਹੈਗੀ ਵੀ ਅਸੀਂ ਸਾਰੇ ਅੰਡਰਸਟਾਫਡ ਆ ਇੱਕ ਇੱਕ ਗਾਇਨੋਕੋਲੋਜਿਸਟ ਹੈ ਇੱਕ ਕਾਰਡੀਆਲੋਜਿਸਟ ਹੈ ਇੱਕ ਤੇ ਇਸ ਕਰਕੇ ਪੇਸ਼ੈਂਟ ਉਸੇ ਸਾਹਮਣੇ ਜ਼ਿਆਦਾ ਹੈ ਇੱਕ ਇੱਕ ਡਾਕਟਰ ਦੇ ਇੱਕ ਡਾਕਟਰ ਨੂੰ ਜਿੰਨੇ ਪੇਸ਼ੰਤ ਦੇਖਣੇ ਚਾਹੀਦੇ ਨੇ ਉਹਦੇ ਅਕੋਰਡਿੰਗ ਪੇਸ਼ੰਤ ਬਹੁਤ ਜ਼ਿਆਦਾ ਹੈ ਆਪਣੇ ਕੋਲ ਮਨ ਕਲਰਡ ਅਲਟਰਾਸਾਉਂਡ ਲੈ ਕੇ ਕੀ ਦਿੱਕਤ ਆ ਰਹੀ ਹੈ ਕਲਰਡ ਬੜਾ ਮਹਿੰਗਾ 18-1900 ਕੇ ਪੇਸ਼ੰਤ ਗਰੀਬਾਂ ਦਾ ਨਾਲ ਨਹੀਂ ਲਗਾ ਸਕਦਾ ਪਰ ਲਗਾਣਾ ਪੈ ਰਿਹਾ ਕੀ ਲੱਗਦਾ ਮਨ ਪ੍ਰਾਈਵੇਟ ਕਿਉਂ ਮਜ਼ਬੂਤ ਹੋਣਾ ਪੈ ਰਿਹਾ ਹੈ ਪੇਸ਼ ਇਸ ਬਾਰੇ ਤੁਹਾਨੂੰ ਜ਼ਿਆਦਾ ਜਾਣਕਾਰੀ ਵੈਸੇ ਅਲਟਰਾਸਾਉਂਡ ਵਿਭਾਗ ਜੀ ਮਿਲੂਗੀ ਪਰ ਆਹੀ ਰੋੜਾ ਵੀ ਵੀ ਡੇਢ ਲੰਬੀ ਮਿਲਦੀ ਹੈ ਸਰਕਾਰੀ ਹੈ ਨਹੀਂ ਕਿਸੇ ਨਾਲ ਕਲਰਡ ਇਹ ਸਾਨੂੰ ਪਤਾ ਕਰਨੇ ਪੈਣਾ ਤੁਹਾਨੂੰ ਸਰ ਤੋਂ ਪੁੱਛੀਏ ਜਾਂ ਐਸਐਮਓ ਮੈਮ ਜਿਆਦਾ ਤੁਹਾਨੂੰ ਬੈਟਰ ਦੱਸ ਸਕਦੀ ਹੈ ਮੈਡਮ ਸਰਕਾਰੀ ਹਸਪਤਾਲ ਵਿੱਚ ਗਾਇਨੀ ਵਾਰਸ਼ ਬੜੀ ਦਿੱਕਤ ਆ ਰਹੀ ਹੈ ਮਰੀਜ਼ਾਂ ਨੂੰ ਇੰਤਜ਼ਾਰ ਕਰਨਾ ਪੈ ਰਿਹਾ ਹੈ ਕੀ ਦਿੱਕਤ ਕੀ ਹੈ ਡਾਕਟਰ ਕਿਉਂ ਘਟਾਏ ਦੂਸਰੇ ਡਾਕਟਰ ਸਾਡੇ ਨਾਲ ਡਾਕਟਰ ਲਿਪਸੀ ਗੋਇਲ ਮਟੰਟੀ ਲੀਂਦੇ ਨੇ ਫਿਰ ਇਸ ਮਸਲੇ ਕੋ ਹਾਲ ਹੋ ਕੋ ਡਾਕਟਰ ਜੀ ਕਿਸੇ ਡਿਊਟੀ ਕੇਹਾ ਲਿਖ ਕੇ ਭੇਜ ਪਾਏ ਨੇ ਇਹ ਸਾਰੇ ਉਹ ਇੱਕ ਡਾਕਟਰ ਵਧੀਆ ਕੰਮ ਕਰ ਰਹੇ ਨੇ ਬਾਕੀ ਸਾਡੇ ਉੱਪਰ ਸਿਵਲ ਸਰਜਨ ਸਰ ਨੂੰ ਪਤਾ ਹੈ ਦੂਸਰੇ ਡਾਕਟਰ ਬਣ ਅਲਟਰਾਸਾਉਂਡ ਲਈ ਇੱਕ ਬੜੀ ਦਿੱਕਤ ਆ ਰਹੀ ਹੈ ਅਲਟਰਾਸਾਉਂਡ ਮਰੀਜ਼ਾਂ ਨੂੰ ਮਹੀਨਾ-ਮਹੀਨਾ ਇੰਤਜ਼ਾਰ ਕਰਨਾ ਪੈ ਰਿਹਾ ਹੈ ਪ੍ਰਾਈਵੇਟ ਕਰਵਾਉਣਾ ਪੈ ਰਿਹਾ ਹੈ ਮਹਿੰਗੀ ਭਾਅ ਦਾ ਮੈਡਮ ਇਸ ਦਾ ਕੋਈ ਹੱਲ ਵਿਭਾਗ ਵੱਲੋਂ ਕੀਤਾ ਗਿਆ ਇਸ ਵੱਲੋਂ ਵਿਭਾਗ ਵੱਲੋਂ ਇਹ ਕੀਤਾ ਗਿਆ ਕਿ ਅਸੀਂ ਗਿੱਤੂ ਨਰਸਿੰਗ ਹੌਨ ਨੂੰ ਇਨ ਪੈਨਲ ਕੀਤਾ ਹੈ ਤੇ ਉਹਦੀ ਜਿਹੜੀ ਸਰਕਾਰੀ ਫੀਸ ਹੈ ਜਮ੍ਹਾਂ ਹਸਪੀਟਲ 'ਚ ਕਰਵਾ ਕੇ ਉਹ ਪੇਸ਼ੈਂਟ ਜਾਂਦਾ ਤੇ ਉਸੇ ਫੀਸ ਤੇ ਉਹਦਾ ਹੋ ਜਾਂਦਾ ਮੈਡਮ ਪੇਸ਼ੈਂਟ ਨੂੰ ਜਿਹੜੇ ਕਲਰ ਅਲਟਰਾਸਾਉਂਡ ਉਹਨੂੰ ਵੀ ਬੜੀ ਦਿੱਕਤ ਆ ਰਹੀ ਹੈ 18-1900 ਰੁਪਏ ਲਗਾਉਣਾ ਪੈ ਰਿਹਾ ਹੈ ਪੇਸ਼ੈਂਟ ਨੂੰ ਕਲਰ ਅ ਮੈਡਮ ਉਹਦਾ ਵੀ ਬਾਹਰ ਕੋਈ ਲੈਸ ਹੋ ਸਕਦਾ ਅਗਰ ਤੁਸੀਂ ਕਰਾ ਲਈ ਨੀ ਉਹ ਸਾਡੇ ਕੋਲ ਸਿੰਪਲ ਦੂਸਰੇ ਅਲਟਰਾਸਾਉਂਡ ਹੈ ਉਹਦੀ ਡਿਮਾਂਡ ਭੇਜੀ ਕੋਈ ਅਰਜਿੰਦਰਾ ਹਸਪਤਾਲ ਚ ਕਰਵਾ ਸਕਦਾ ਹੈ ਪੇਸ਼ੈਂਟ ਜਾ ਕੇ ਅਰਜਿੰਦਰਾ ਚ ਕਰਵਾ ਸਕਦਾ ਹੈ ਹਾਂ ਟਾਈਮਿੰਗ ਦੀ ਬੜੀ ਮੈਨੂੰ ਉੱਥੇ ਵੀ ਟਾਈਮ ਕਾਫੀ ਲੰਬਾ ਮਿਲਦਾ ਨਹੀਂ ਅਰਜਿੰਦਰਾ ਅਸੀਂ ਭੇਜ ਸਕਦੇ ਹਾਂ ਰੈਫਰ ਕਰਕੇ ਸਾਡੇ ਡਾਕਟਰ ਤੇਜਿੰਦਰਾ ਚੋ ਜੀ ਪੂਰੀ ਮੈਨੂੰ ਡਿਮਾਂਡ ਭੇਜੀ ਕੋਈ ਕਲਰਡ ਦੀ ਵੀ ਇਥੋਂ ਸਰਕਾਰ ਉਰੇ ਲਾਗੂ ਕਰੇ ਜੇ ਕਲਰਡ ਹੋ ਜੇ ਤਾਂ ਪੇਸ਼ੈਂਟ ਨੂੰ ਦੂਰ ਜਾਣਾ ਨਾ ਪਵੇ ਭੇਜਣੀ